ਸਾਲ ਤੋਂ ਮੰਜੇ ਤੇ ਪਿਆ ਹੈ ਤੇ ਘਰਵਾਲੀ ਨੂੰ ਮਜਬੂਰ ਹੋ ਕੇ ਪਰਿਵਾਰ ਨੂੰ ਪਾਲਣ ਦੇ ਲਈ ਚਪੜਾਸੀ ਦੀ ਨੌਕਰੀ 2500 ਰੁਪਏ ਮਹੀਨੇ ਤੇ ਕਰਨੀ ਪੈ ਰਹੀ ਹੈ। ਕਹਾਣੀ ਹੈ ਪਿੰਡ ਗਾਲੜੀ ਦੇ ਰਹਿਣ ਵਾਲੇ ਪਰਿਵਾਰ ਦੀ। ਸ਼ਿਵਾਨੀ ਅਤੇ ਰਮੇਸ਼ ਲਾਲ ਦੀਆਂ ਦੋ ਧੀਆਂ ਨੇ ਤੇ ਇੱਕ ਪੁੱਤਰ ਵੀ ਹੈ। ਵੱਡੀ ਧੀ ਪਲੱਸ 2 ਕਰ ਰਹੀ ਹੈ, ਪਰ ਅੱਗੋਂ ਪੜਾਉਣ ਲਾਇਕ ਹੈਸੀਅਤ ਨਹੀਂ ਹੈ, ਇਸ ਦੇ ਲਈ ਘਰ ਬੈਠੀ ਹੈ। ਘਰ ਦੀ ਛੱਤ 2 ਸਾਲ ਪਹਿਲਾਂ ਡਿੱਗ ਪਈ ਸੀ। ਇਸ ਦੇ ਲਈ ਪਰਿਵਾਰ ਡੰਗਰਾਂ ਦੇ ਲਈ ਬਣਾਏ ਹੋਏ ਵਾੜੇ ਦੇ ਵਿੱਚ ਰਹਿਣ ਦੇ ਲਈ ਮਜਬੂਰ ਹੋਇਆ ਪਿਆ। ਸੋ ਪਰਿਵਾਰ ਦੀ ਹਾਲਤ ਦੇ ਚਲਦੇ ਡੰਗਰ ਤਾਂ ਵੇਚ ਦਿੱਤੇ, ਪਰ ਉਹੀ ਕਮਰੇ ਵਿੱਚ ਪੰਜ ਜੀਆਂ ਦਾ ਪਰਿਵਾਰ ਗੁਜ਼ਾਰਾ ਕਰ ਰਿਹਾ। ਘਰ ਦਾ ਸਮਾਨ, ਬੈੱਡ ਅਤੇ ਹੋਰ ਫਰਨੀਚਰ ਜੋ ਬਣਾਇਆ ਗਿਆ ਸੀ, ਛੱਤ ਡਿੱਗਣ ਦੇ ਨਾਲ ਟੁੱਟ ਭੱਜ ਗਿਆ। ਪਰਿਵਾਰ ਦੇ ਮੁਖੀ ਨੂੰ 2 ਸਾਲ ਪਹਿਲਾਂ ਪੈਰਾਲਾਈਜ਼ ਦਾ ਅਟੈਕ ਆਇਆ ਤੇ ਉਹ ਮੰਜੇ ਤੇ ਪਿਆ, ਜਿਸ ਤੋਂ ਬਾਅਦ ਪਰਿਵਾਰ ਦੀ ਔਰਤ ਸ਼ਿਵਾਨੀ ਨੂੰ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਚਪੜਾਸੀ ਦੀ ਨੌਕਰੀ ਕਰਨੀ ਪਈ। 2500 ਰੁਪਏ ਤਨਖਾਹ ਦੇ ਨਾਲ ਸਾਰੇ ਪਰਿਵਾਰ ਦਾ ਗੁਜ਼ਾਰਾ ਹੋ ਰਿਹਾ ਹੈ। ਘਰ ਵਾਲੇ ਦਾ ਇਲਾਜ ਵੀ ਰੁਕਿਆ ਪਿਆ ਹੈ। ਅਜਿਹੇ ਦੇ ਵਿੱਚ ਪਰਿਵਾਰ ਦੀ ਮੰਗ ਹੈ ਤਾਂ ਸਿਰਫ ਇੰਨੀ ਕਿ ਪਰਿਵਾਰ ਦੇ ਮੁਖੀ ਦਾ ਇਲਾਜ ਹੋ ਜਾਵੇ, ਤਾਂ ਜੋ ਫਿਰ ਤੋਂ ਕੰਮ ਕਰਕੇ ਪਰਿਵਾਰ ਨੂੰ ਪਾਲਣ ਦੇ ਕਾਬਿਲ ਹੋ ਸਕੇ।
ਸਰਕਾਰਾਂ ਵੱਲੋਂ ਗਰੀਬ ਪਰਿਵਾਰਾਂ ਲਈ ਸਕੀਮਾਂ ਤਾਂ ਬਹੁਤ ਚਲਾਈਆਂ ਜਾਂਦੀਆਂ ਨੇ, ਲੇਕਿਨ ਇਹਨਾਂ ਸਕੀਮਾਂ ਦੇ ਜਿਹੜੇ ਅਸਲੀ ਹੱਕਦਾਰ ਨੇ ਉਹਨਾਂ ਤੱਕ ਇਹ ਸਕੀਮਾਂ ਨਹੀਂ ਪਹੁੰਚ ਪਾਉਂਦੀਆਂ। ਅੱਜ ਇਹੋ ਜਿਹੇ ਇੱਕ ਪਰਿਵਾਰ ਚ ਅਸੀਂ, ਪਿੰਡ ਗਾਲੜੀ ਦਾ ਇਹ ਪਰਿਵਾਰ ਹੈ ਜਿਹਦੀ ਛੱਤ 2 ਸਾਲ ਤੋਂ ਡਿੱਗੀ ਪਈ ਹੈ ਔਰ ਪਰਿਵਾਰ ਇੱਕ ਡੰਗਰਾਂ ਵਾਲੇ ਜਿਹੜਾ ਕਮਰਾ ਡੰਗਰਾਂ ਲਈ ਯੂਜ਼ ਕੀਤਾ ਜਾਂਦਾ ਸੀ ਡੰਗਰ ਬੰਨਣ ਲਈ, ਉਹ ਪਰਿਵਾਰ ਉਸ ਕਮਰੇ ਵਿੱਚ ਰਹਿਣ ਲਈ ਮਜਬੂਰ ਹੋ ਗਿਆ। ਘਰ ਦਾ ਮੁਖੀਆ ਵੀ ਮੰਜੇ ਤੇ ਪਿਆ 2 ਸਾਲਾਂ ਤੋਂ, ਇਸ ਕਰਕੇ ਪਰਿਵਾਰ ਦੀ ਹਾਲਤ ਬਹੁਤ ਮਾੜੀ ਹੈ। ਤੇ ਪਰਿਵਾਰ ਦੇ ਔਰਤ ਸਾਡੇ ਨਾਲ ਮੌਜੂਦ ਨੇ। ਨਾਮ ਦੱਸੋ ਆਪਣਾ ਔਰ ਕੀ ਕਰਦੇ ਹੋ ਇਹ ਦੱਸੋ।
ਸ਼ਿਵਾਨੀ ਮੇਰਾ ਨਾਮ। ਮੈਂ ਸਕੂਲ 'ਚ ਪੀਐਨ ਦਾ ਕੰਮ ਕਰਦੀ ਪਈ ਹਾਂ।
ਕਿਹੜਾ ਸਕੂਲ ਹੈ ਔਰ ਕਿੰਨੀ ਤਨਖਾਹ ਲੈ ਰਹੇ ਹੋ?
ਬਾਬਾ ਟਾਹਲੀ ਸਾਹਿਬ ਤੇ 2500 ਰੁਪਈਆ ਤਨਖਾਹ।
ਇਹਨਾਂ ਦੀ ਹਾਲਤ ਕਿਦੋਂ ਦੀ ਇਦਾਂ ਦੀ ਹੈ ਔਰ ਕੀ ਕੀ ਪ੍ਰੋਬਲਮ ਹੈ ਇਹਨਾਂ ਨੂੰ?
2 ਸਾਲ ਹੋ ਗਏ ਇਹਨਾਂ ਨੂੰ ਮੰਜੇ ਤੇ ਪਿਆ ਨੂੰ। ਇਹਨਾਂ ਨੂੰ ਪਹਿਲੇ ਟੀਬੀ ਸੀ, ਫਿਰ ਇਹਨਾਂ ਨੂੰ ਅਟੈਕ ਆਇਆ ਤੇ ਇਹਨਾਂ ਨੂੰ ਮਤਲਬ ਕਿ ਅਸੀਂ ਟਾਹਲੀ ਸਾਹਿਬ ਨੂੰ ਦਿਖਾਇਆ ਇਹਨਾਂ ਨੂੰ। ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਡਾਕਟਰ ਕੋਲ ਦਿਖਾਓ, ਹੱਡੀਆਂ ਵਾਲੇ ਕੋਲ। ਫਿਰ ਅਸੀਂ ਨਹੀਂ ਦਿਖਾ ਪਾਏ ਕਿਉਂਕਿ ਪੈਸੇ ਦੀ ਵੀ ਪ੍ਰੋਬਲਮ ਸੀ, ਫਿਰ ਇਸ ਕਰਕੇ ਅਸੀਂ ਦਿਖਾ ਨਹੀਂ ਸਕੇ ਇਹਨਾਂ ਨੂੰ।
ਤੁਸੀਂ ਜਿਹੜੇ ਪ੍ਰਾਈਵੇਟ ਸਕੂਲ 'ਚ ਕੰਮ ਕਰਦੇ ਪਏ ਹੋ, ਉਹ ਕਿੰਨੀ ਦੇਰ ਹੋ ਗਈ ਹੈ ਤੁਹਾਨੂੰ? ਇਹਨਾਂ ਦੀ ਬਿਮਾਰੀ ਤੋਂ ਪਹਿਲੇ ਦਾ ਹੈ ਕਿ ਬਾਅਦ 'ਚ ਹੀ ਸ਼ੁਰੂ ਕੀਤਾ?
ਇਹਨਾਂ ਦੀ ਬਿਮਾਰੀ ਤੋਂ ਫਿਰ ਬਾਅਦ ਹੀ ਹੋਇਆ।
ਬਾਅਦ ਕੰਮ ਕਰਨਾ ਪਿਆ ਸ਼ੁਰੂ।
ਹਾਂਜੀ।
2 ਸਾਲ ਹੋ ਗਏ ਜੀ। ਮੇਰੀਆਂ ਹੁਣ ਲੱਤਾਂ ਜਿਹੜੀਆਂ ਨੇ ਜੀ, ਗੋਡੇ, ਪੈਰ ਸਾਰੇ ਕੰਮ ਨਹੀਂ ਕਰਦੇ ਆ। ਮੇਰਾ ਸਰੀਰ ਜਿਹੜਾ, ਲੱਤਾਂ ਨਹੀਂ ਚੁੱਕਦੀਆਂ।
ਬਿਮਾਰੀ ਤੋਂ ਪਹਿਲੇ ਕੀ ਕਰਦੇ ਸੀ ਔਰ ਗੁਜ਼ਾਰਾ ਕਿੱਦਾਂ ਦਾ ਹੁੰਦਾ ਸੀ?
ਗੁਜ਼ਾਰਾ ਚੰਗਾ ਸੀ ਬਿਮਾਰੀ ਤੋਂ ਪਹਿਲੇ। ਮੈਂ ਦਰਜੀਆਂ ਦੀ ਦੁਕਾਨ ਸੀ ਗਾਲੜੀ ਵਿੱਚ, ਕੰਮ ਚੰਗਾ ਸੀ।
ਰੋਟੀ ਪਾਣੀ ਚੰਗੀ ਮਿਲ ਜਾਂਦੀ ਸੀ ਖਾਣ ਨੂੰ।
ਛੱਤ ਕਦੋਂ ਡਿੱਗੀ? ਦੇਖਿਆ ਕਿ ਘਰ 'ਚ ਸਮਾਨ ਵੀ ਬਹੁਤ ਥੋੜਾ, ਕਿਤੇ ਹੋਰ ਰੱਖਿਆ ਜਾਂ ਹੈ ਹੀ ਇੰਨਾ?
ਕੁਛ ਤੋਂ ਵਿੱਚ ਡਿੱਗ ਗਿਆ ਜਦੋਂ ਛੱਤ ਤੇ ਟੁੱਟ ਭੱਜ ਗਿਆ ਤੇ ਥੋੜਾ ਬਹੁਤ ਕੱਢਿਆ ਜੋ ਟੁੱਟਿਆ ਭੱਜਿਆ ਸੀ, ਉਹ ਆ ਬਾਹਰ ਤਰਪਾਲ ਦੇ ਥੱਲੇ ਰੱਖਿਆ ਪਿਆ।
ਛੱਤ ਡਿੱਗਣ ਨਾਲ ਖਰਾਬ ਹੋ ਗਿਆ ਸਮਾਨ, ਮਤਲਬ ਟੁੱਟ ਭੱਜ ਗਿਆ। ਕਦੋਂ ਦੀ ਡਿੱਗੀ ਦੀ ਹੈ ਛੱਤ?
ਇਹ ਸਾਲ ਹੋ ਗਿਆ ਜੀ।
ਤੇ ਦੇਖਿਆ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਦੀਵਾਰਾਂ ਖੜੀਆਂ ਕੀਤੀਆਂ ਗਈਆਂ, ਕਿੱਦਾਂ ਕੀਤੀਆਂ ਸੀ ਤੇ ਪੂਰਾ ਕਿਉਂ ਨਹੀਂ ਬਣਿਆ?
ਇਹ ਇਹਨਾਂ ਨੂੰ ਮੈਡਮ ਨੇ ਥੋੜੇ ਬਹੁਤੇ ਪੈਸੇ ਦਿੱਤੇ, ਉਹਦਾ ਅਸੀਂ ਤੋਂ ਜਿੰਨਾ ਕੁ ਵੀ ਕੰਧਾਂ ਹੋਈਆਂ ਬਸ ਕੱਢੀਆਂ, ਬਾਕੀ ਪੈਸੇ ਤੋਂ।
ਤੇ ਬਿਲਕੁਲ ਜੀ, ਡੰਗਰਾਂ ਵਾਲੇ ਕਮਰੇ ਵਿੱਚ ਰਹਿਣ ਲਈ ਮਜਬੂਰ ਪਰਿਵਾਰ ਛੱਤ ਵੀ ਨਹੀਂ ਬਣਾ ਪਾ ਰਿਹਾ। ਛੱਤ 2 ਸਾਲ ਹੋ ਗਏ ਡਿੱਗੀ ਹੈ, ਗ੍ਰਾਂਟ ਵੀ ਨਹੀਂ ਮਿਲੀ ਔਰ ਛੱਤ ਵੀ ਨਹੀਂ ਬਣਾ ਪਾ ਰਿਹਾ ਔਰ ਜਿਹੜਾ ਸਮਾਨ ਜੋੜਿਆ ਜੋੜਿਆ ਸੀ ਉਹ ਵੀ ਖਰਾਬ ਹੋ ਚੁੱਕਿਆ ਛੱਤ ਡਿੱਗਣ ਨਾਲ। ਔਰ ਪਰਿਵਾਰ ਦਾ ਮੁਖੀਆ ਸਿਰਫ ਇੰਨੀ ਕੁ ਮੰਗ ਰੱਖਦਾ ਕਿ ਇਲਾਜ ਹੋ ਜਾਏ ਔਰ ਬੱਚਿਆਂ ਨੂੰ ਚੰਗੇ ਤਰੀਕੇ ਨਾਲ ਪਾਲਣ ਦੇ ਕਾਬਲ ਬਣ ਜਾਏ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, ਇੰਡੀਆ ਨਿਊਜ਼।